ਸਾਰਿਆਂ ਦਾ Rana real estate YouTube channel ਵਿੱਚ ਸਵਾਗਤ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਆਲ ਤੇ ਸੈੱਟ ਕਰ ਲੈਣਾ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਸਾਰੇ ਪਰਿਵਾਰਾਂ ਨੇ ਦਸ ਵੀਹ ਲੱਖ ਤੱਕ ਪਿੱਛੇ ਮਕਾਨ ਮੰਗੇ ਸੀ, ਕੋਠੀਆਂ ਮੰਗੀਆਂ ਸੀ, ਉਹ ਆਪਾਂ ਆਪਣੇ ਚੈਨਲ ਤੇ ਪਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਤੁਸੀਂ ਦਸ ਲੱਖ ਵੀਹ ਲੱਖ ਤੱਕ ਕੋਠੀਆਂ ਜਿਹੜੀਆਂ ਹੈ ਉਹ ਦੇਖ ਸਕਦੇ ਹੋ। ਅੱਜ ਜੋ ਤੁਹਾਨੂੰ ਮਕਾਨ ਜੋ ਆਪਾਂ ਦਿਖਾਉਣ ਲੱਗੇ ਹਾਂ, ਬਹੁਤ ਹੀ ਸੋਹਣਾ ਮਕਾਨ ਬਣਿਆ ਹੋਇਆ ਹੈ। ਤੁਸੀਂ ਫਰੰਟ ਐਲੀਵੇਸ਼ਨ ਇਸ ਦਾ ਦੇਖ ਚੁੱਕੇ ਹੋ। ਹੁਣ ਆਪਾਂ ਐਂਟਰਸ ਆ ਚੁੱਕੇ ਹਾਂ। ਇਹਨਾਂ ਨੇ ਬਲੈਕ ਕਲਰ ਦਾ ਮਾਰਬਲ ਫਰੰਟ ਤੇ ਲਗਾਇਆ ਹੋਇਆ, ਪੌੜੀਆਂ ਵੀ ਬਲੈਕ ਕਲਰ ਦਾ ਮਾਰਬਲ ਲੱਗਾ ਹੋਇਆ, ਸਟੀਲ ਰੇਲਿੰਗ ਲੱਗੀ ਹੋਈ ਹੈ। ਇਸ ਘਰ ਦੇ ਵਿੱਚ ਸੈਨੇਟਰੀ ਦਾ, ਵੁੱਡ ਦਾ, ਮਾਰਬਲ ਦਾ, ਟਾਈਲਾਂ ਦਾ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਜੀ। ਬਾਕੀ ਆਪਾਂ ਜਿਹੜੀ ਪਹਿਲਾਂ ਜਾਣਕਾਰੀ ਦਿੱਤੀ ਹੈ ਉਹ ਤੁਸੀਂ ਪਲੇਲਿਸਟ ਦੇਖ ਸਕਦੇ ਹੋ। ਇਸ ਘਰ ਦੇ ਵਿੱਚ ਡਾਊਨ ਸੀਲਿੰਗ ਹੋਈ ਹੈ ਜੀ, ਵਾਈਟ ਕਲਰ ਦੀਆਂ ਟਾਈਲਾਂ ਲੱਗੀਆਂ ਹੋਈਆਂ ਨੇ। ਸਾਫ ਸਫਾਈ ਹੈ ਨਹੀਂ ਸੀ, ਪਰ ਆਪਾਂ ਤੁਹਾਨੂੰ ਇੱਕ ਵੀਡੀਓ ਦਾ ਵਿਊ ਦਿਖਾ ਰਹੇ ਹਾਂ। ਬਾਕੀ ਜੇਕਰ ਤੁਸੀਂ ਇੰਟਰਸਟਿਡ ਹੋਏ ਤਾਂ ਸਾਡੇ ਨਾਲ ਗੱਲ ਕਰ ਸਕਦੇ ਹੋ। ਸਾਡੇ ਅਸੀਂ ਤੁਹਾਨੂੰ ਅੱਗੇ ਜਾ ਕੇ ਨੰਬਰ ਵੀ ਦੇ ਦੇਣਾ ਹੈ। ਪਹਿਲਾਂ ਸਭ ਤੋਂ ਪਹਿਲਾਂ ਇਸ ਦਾ ਕਿਚਨ ਆਉਂਦਾ ਜੀ ਲੋਬੀ ਦੇ ਨਾਲ। ਕਿਚਨ ਦੇ ਵਿੱਚ ਵੁੱਡ ਦਾ ਕੰਮ, ਸਲੈਬ ਤੁਸੀਂ ਦੇਖ ਸਕਦੇ ਹੋ, ਸਾਰਾ ਬਹੁਤ ਵਧੀਆ ਕੰਮ ਕੀਤਾ ਹੋਇਆ ਹੈ। ਔਰ ਇਸ ਦੇ ਨਾਲ ਹੀ ਇੱਕ ਕਮਰਾ ਸਾਹਮਣੇ ਆ ਜਾਂਦਾ। ਆਪਾਂ ਇਹ ਕਮਰਾ ਦੇਖ ਰਹੇ ਹਾਂ, ਇੱਕ ਪਿੱਛੇ ਕਮਰਾ ਬਣਾਇਆ ਹੋਇਆ ਹੈ। ਇਹ ਜਗ੍ਹਾ ਜੋ ਹੈ ਪਝੱਤਰ ਗਜ ਵਿੱਚ ਇਹ ਮਕਾਨ ਘਰ ਬਣਿਆ ਹੋਇਆ ਹੈ, ਪਝੱਤਰ ਗਜ ਦੇ ਵਿੱਚ, ਠੀਕ ਹੈ ਜੀ। ਇਸ ਦੇ ਵਿੱਚ ਟਾਈਲ ਦਾ ਫਲੋਰ ਤੇ ਸੈਨੇਟਰੀ ਦਾ, ਬਿਜਲੀ ਦਾ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਹੈ ਜੀ, ਠੀਕ ਹੈ ਜੀ। ਜੇਕਰ ਤੁਸੀਂ ਕੋਠੀ ਸੇਲ ਕਰਨਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪਿੱਛੇ ਵਾਸ਼ਰੂਮ ਬਣਿਆ ਹੋਇਆ ਇਸ ਕਮਰੇ ਨਾਲ ਅਟੈਚ ਹੈ ਜੀ। ਦੂਸਰੇ ਕਮਰੇ ਦੇ ਨਾਲ ਵੀ ਇਹੀ ਵਾਸ਼ਰੂਮ ਅਟੈਚ ਹੈ ਜੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹ ਵਾਸ਼ ਕਮਰਾ ਆ ਜਾਂਦਾ। ਇਸ ਕਮਰੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਪੇਂਟ ਦਾ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਹੈ। ਇਸ ਦੀ ਜੋ ਪ੍ਰਾਈਸ ਹੈ, ਪ੍ਰਾਈਸ ਇਸ ਦਾ ਸਾਢੇ ਸਤਾਈ ਲੱਖ ਮਾਲਕਾਂ ਦੀ ਮੰਗ ਹੈ ਜੀ। ਇਹ ਸਾਢੇ ਸਤਾਈ ਲੱਖ ਰੁਪਇਆ ਮਾਲਕ ਕਹਿੰਦੇ ਨੇ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ। ਤੇ ਪਝੱਤਰ ਗਜ ਵਿੱਚ ਇਹ ਜਗ੍ਹਾ ਬਣੀ ਹੋਈ ਹੈ। ਲੋਕੇਸ਼ਨ ਇਸ ਦੀ ਜੋ ਹੈ, ਲੋਕੇਸ਼ਨ ਹੈ ਜੀ ਚੰਡੀਗੜ੍ਹ ਰੋਡ, ਲੁਧਿਆਣਾ। ਬਾਕੀ ਤੁਸੀਂ ਸਾਡੇ ਨਾਲ ਕੋਲ ਕਰ ਸਕਦੇ ਹੋ, ਆਪਾਂ ਤੁਹਾਨੂੰ ਕੋਠੀ ਇਹ ਦਿਖਾ ਵੀ ਦਿਆਂਗੇ। ਹੋਰ ਪੰਜਾਹ, ਸੌ, ਡੇਢ ਸੌ ਗਜ ਦੇ ਵਿੱਚ ਕੋਠੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਸਮੇਂ ਵਿੱਚ ਆਪਾਂ ਵੀਡੀਓ ਪਾਉਂਦੇ ਰਹਿਣਾ ਹੈ ਜੀ। ਹੁਣ ਆਪਾਂ ਤੁਹਾਨੂੰ ਥੱਲੇ ਲੋਬੀ, ਕਿਚਨ, ਵਾਸ਼ਰੂਮ, ਬੈੱਡਰੂਮ ਸਾਰਾ ਕੁਝ ਦਿਖਾ ਚੁੱਕੇ ਹਾਂ। ਹੁਣ ਆਪਾਂ ਉੱਪਰ ਜਾ ਰਹੇ ਹਾਂ। ਉੱਪਰ ਜਾ ਕੇ ਵੀ ਤੁਹਾਨੂੰ ਸਟੀਲ ਦੀ ਰੇਲਿੰਗ ਲੱਗੀ ਹੋਈ ਹੈ, ਬਲੈਕ ਮਾਰਬਲ ਲੱਗਾ ਹੋਇਆ। ਉੱਪਰ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ ਹੈ। ਟਫਨ ਦਾ ਗਲਾਸ ਇੱਥੇ ਲੱਗਣਾ ਹੈ ਜੀ, ਇਹ ਵੀ ਦੇਖ ਸਕਦੇ ਹੋ। ਨਾਲ ਉੱਪਰ ਵੀ ਇੱਕ ਇਹਨਾਂ ਨੇ ਵਾਸ਼ਰੂਮ ਬਣਾਇਆ ਹੋਇਆ ਜੀ, ਠੀਕ ਹੈ ਜੀ। ਬਾਕੀ ਕਿਸੇ ਵੀ ਏਰੀਏ ਵਿੱਚ ਕੋਠੀ ਵੇਚਣ ਲਈ ਜਾਂ ਖਰੀਦਣ ਲਈ ਸੰਪਰਕ ਕਰ ਸਕਦੇ ਹੋ। ਆਪਾਂ ਲੁਧਿਆਣੇ ਦੇ ਵਿੱਚ ਹਰ ਏਰੀਏ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ ਜੀ। ਬਾਕੀ ਇਸ ਤੋਂ ਇਲਾਵਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਅੱਗੇ ਵੱਧ ਤੋਂ ਵੱਧ ਹੋਰ ਵੀਡੀਓ ਤੁਹਾਨੂੰ ਦਿਖਾਵਾਂਗੇ।
ਆਪਾਂ ਤੁਹਾਨੂੰ ਫਲੋਰ ਦਾ ਵਿਊ, ਫਸਟ ਫਲੋਰ ਦਾ ਵਿਊ ਨੀਚੇ ਦਿਖਾ ਚੁੱਕੇ ਹਾਂ, ਹੁਣ ਛੱਤ ਦਿਖਾ ਚੁੱਕੇ ਹਾਂ। ਬਾਕੀ ਕਿਸੇ ਵੀ ਜਾਣਕਾਰੀ ਲਈ ਸਾਡਾ WhatsApp number ਹੈ, ਠੀਕ ਹੈ ਜੀ, ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਨੇ, ਤੁਸੀਂ ਉਹਨਾਂ ਤੇ ਜਾ ਕੇ ਕੰਟੈਕਟ ਕਰ ਸਕਦੇ ਹੋ। ਹੁਣ ਆਪਾਂ ਥੱਲੇ ਆ ਚੁੱਕੇ ਹਾਂ। ਹੁਣ ਇੱਕ ਵਾਰ ਤੁਹਾਨੂੰ ਥੱਲੇ ਫਸਟ ਫਲੋਰ ਦਾ ਵਿਊ ਸਾਰਾ ਦਿਖਾ ਦੇਣਾ, ਠੀਕ ਹੈ ਜੀ। ਤੁਸੀਂ ਇੱਕ ਵਾਰ ਦੁਬਾਰਾ ਤੁਸੀਂ ਦੇਖ ਸਕਦੇ ਹੋ, ਬਾਹਰ ਜਾ ਕੇ ਇਸ ਦਾ ਫਰੰਟ ਐਲੀਵੇਸ਼ਨ ਦੇਖ ਸਕਦੇ ਹੋ। ਬਿਜਲੀ ਦਾ ਵਰਕ, ਟਾਇਲ ਦਾ ਵਰਕ ਕੰਪਲੀਟ ਕੀਤਾ। ਧੰਨਵਾਦ ਜੀ।